ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਠ ਸੌ ਬਹੱਤਰ ਨੰਬਰ ਅੰਗ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਠ ਸੌ ਤਿਹੱਤਰ ਨੰਬਰ ਅੰਗ ਦੀ ਵਿਆਖਿਆ ਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੌਂਡ ਧੰਨ ਗੋਪਾਲ ਧੰਨ ਗੁਰਦੇਵ। ਸੋ ਧੰਨ ਹੈ ਧਰਤੀ ਦਾ ਪਾਲਣ ਵਾਲਾ ਗੋਪਾਲ ਪ੍ਰਭੂ ਪਰਮਾਤਮਾ, ਜੋ ਅੰਨ ਪੈਦਾ ਕਰਦਾ ਹੈ। ਧੰਨ ਹੈ ਸਤਿਗੁਰੂ, ਜੋ ਐਸੇ ਪ੍ਰਭੂ ਪਰਮਾਤਮਾ ਦੀ ਸੂਝ ਬਖਸ਼ਦਾ ਹੈ। ਧੰਨ ਅਨਾਦ ਭੂਖੇ ਕਵਲ ਟਹਿ ਕੇਵ। ਤੇ ਧੰਨ ਹੈ ਅੰਨ, ਜਿਸ ਨਾਲ ਭੁੱਖੇ ਮਨੁੱਖ ਦਾ ਹਿਰਦਾ ਫੁੱਲ ਵਾਂਗ ਟਹਿਕ ਪੈਂਦਾ ਹੈ। ਧੰਨ ਹੋਏ ਸੰਤ ਜਿਨ ਐਸੀ ਜਾਣੀ। ਉਹ ਸੰਤ ਵੀ ਧੰਨ ਭਾਗਾਂ ਵਾਲੇ ਹਨ, ਜਿਨ੍ਹਾਂ ਨੂੰ ਇਹ ਸਮਝ ਆਈ ਹੈ ਕਿ ਅੰਨ ਨਿੰਦਣ ਯੋਗ ਨਹੀਂ ਹੈ। ਤਿਨ ਕੋ ਮਿਲਬੋ ਸਾਰੰਗ ਪਾਣੀ। ਤੇ ਅੰਨ ਖਾ ਕੇ ਪ੍ਰਭੂ ਨੂੰ ਸਿਮਰਦੇ ਹਨ, ਉਹਨਾਂ ਨੂੰ ਪਰਮਾਤਮਾ ਮਿਲਦਾ ਹੈ। ਆਦਿ ਪੁਰਖ ਤੇ ਹੋਏ ਅਨਾਦ। ਹੇ ਭਾਈ, ਅੰਨ ਜਿਸ ਨੂੰ ਤਿਆਗਣ ਵਿੱਚ ਤੁਸੀਂ ਭਗਤੀ ਸਮਝਦੇ ਹੋ, ਪਰਮਾਤਮਾ ਤੋਂ ਹੀ ਪੈਦਾ ਹੁੰਦਾ ਹੈ। ਜਪੀਐ ਨਾਮ ਅੰਨ ਕੈ ਸਾਦ ਰਹਾਉ। ਤੇ ਪਰਮਾਤਮਾ ਦਾ ਨਾਮ ਵੀ ਅੰਨ ਖਾਧਿਆਂ ਹੀ ਜਪਿਆ ਜਾ ਸਕਦਾ ਹੈ। ਰਹਾਉ। ਜਪੀਐ ਨਾਮ ਜਪੀਐ ਅੰਨ। ਤਾਂ ਤੇ ਪ੍ਰਭੂ ਦਾ ਨਾਮ ਸਿਮਰਨਾ ਚਾਹੀਦਾ ਹੈ ਤੇ ਅੰਨ ਨੂੰ ਵੀ ਪਿਆਰ ਕਰਨਾ ਚਾਹੀਦਾ ਹੈ। ਭਾਵ ਅੰਨ ਤੋਂ ਤਰਕ ਕਰਨ ਦੇ ਥਾਂ ਅੰਨ ਨੂੰ ਇਉਂ ਸਹਿਜੇ ਸਹਿਜੇ ਪ੍ਰੀਤ ਨਾਲ ਛਕੋ, ਜਿਵੇਂ ਅਡੋਲ ਹੋ ਕੇ ਪਿਆਰ ਨਾਲ ਨਾਮ ਸਿਮਰਨਾ ਹੈ। ਅੰਬੈ ਕੈ ਸੰਗ ਨੀਕਾ ਵੰਨ। ਵੇਖੋ, ਜਿਸ ਪਾਣੀ ਨੂੰ ਰੋਜ਼ ਵਰਤਦੇ ਹੋ, ਉਸੇ ਪਾਣੀ ਦੀ ਸੰਗਤ ਨਾਲ ਇਸ ਅੰਨ ਦਾ ਕਿਹਾ ਸੋਹਣਾ ਰੰਗ ਨਿਕਲਦਾ ਹੈ। ਜੇ ਪਾਣੀ ਵਰਤਣ ਵਿੱਚ ਪਾਪ ਨਹੀਂ, ਤਾਂ ਅੰਨ ਤੋਂ ਨਫ਼ਰਤ ਕਿਉਂ? ਗੁਰੂ ਪਿਆਰਿਓ, ਭਗਤਾਂ ਨੇ ਵੀ ਉਸ ਵੇਲੇ ਪਾਣੀ ਨੂੰ ਬਹੁਤ ਵੱਡਾ ਕਿਹਾ ਹੈ ਤੇ ਗੁਰੂ ਸਾਹਿਬ ਨੇ ਕਿਹਾ ਹੈ ਸ਼ਲੋਕ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਕਿਉਂਕਿ ਪਾਣੀ ਪਿਤਾ ਹੈ ਤੇ ਮਾਂ ਧਰਤੀ ਹੈ। ਤੇ ਕਈ ਮੂਰਖ ਲੋਕ ਦੇਖੇ ਨੇ ਮੈਂ, ਪਾਣੀ ਬਹੁਤ ਬਰਬਾਦ ਕਰਦੇ ਨੇ। ਭਾਈ, ਇਸ ਤਰ੍ਹਾਂ ਨਾ ਕਰਿਆ ਕਰੋ। ਜਦੋਂ ਆਪ ਜੀ ਦੀਆਂ ਟੈਂਕੀਆਂ ਭਰ ਜਾਂਦੀਆਂ ਹਨ, ਉਦੋਂ ਉਸੇ ਵੇਲੇ ਮੋਟਰ ਬੰਦ ਕਰ ਦਿਆ ਕਰੋ। ਅੱਜ ਕੱਲ੍ਹ ਪਾਣੀ ਬਹੁਤ ਬਰਬਾਦ ਕਰ ਲਏ ਲੋਕ। ਤੇ ਕਈਆਂ ਦੇ ਮੂਰਖਾਂ ਦੇ ਵੇਖਿਆ ਮੈਂ ਵੀ ਟੈਂਕੀਆਂ ਜੋ ਸਰਕਾਰੀ ਹੋਣ ਭਾਵੇਂ ਆਪਣੇ ਘਰ ਦੇ ਸਮਰਸੀਬਲ ਹੋਣ, ਜੋ ਟੂਟੀਆਂ ਦਾ ਪਾਣੀ ਜਿੱਥੋਂ ਨਿਕਲਦਾ ਹੈ ਉੱਥੇ ਟੂਟੀ ਨਹੀਂ ਲੱਗੀ ਬੰਦ ਕਰਨ ਵਾਲੀ, ਉਹ ਵੀ ਭਾਈ ਬੰਦ ਕਰੋ ਟੂਟੀ, ਟੂਟੀਆਂ ਲਵਾਓ ਤੇ ਪਾਣੀ ਬਚਾਓ। ਮੂਰਖ ਨਾ ਬਣੋ, ਸਿਆਣੇ ਬਣੋ। ਸੋ ਇਹ ਵਿਚਾਰ ਸੀ। ਅੰਬੈ ਕੈ ਸੰਗ ਨੀਕਾ ਵੰਨ।
ਵੇਖੋ, ਜਿਸ ਪਾਣੀ ਨੂੰ ਰੋਜ਼ ਵਰਤਦੇ ਹੋ ਉਸ ਨੂੰ ਬਰਬਾਦ ਨਾ ਕਰੋ। ਉਸੇ ਪਾਣੀ ਦੀ ਸੰਗਤ ਨਾਲ ਇਸ ਅੰਨ ਦਾ ਕਿਹਾ ਸੋਹਣਾ ਰੰਗ ਨਿਕਲਦਾ ਹੈ। ਜੇ ਪਾਣੀ ਵਰਤਣ ਵਿੱਚ ਪਾਪ ਨਹੀਂ ਤਾਂ ਅੰਨ ਤੋਂ ਨਫ਼ਰਤ ਕਿਉਂ? ਅੰਨੈ ਬਾਹਰ ਜੋ ਨਰ ਹੋਵੈ, ਜੋ ਮਨੁੱਖ ਅੰਨ ਤੋਂ ਤਰਕ ਕਰਦੇ ਹਨ। ਤੀਨ ਭਵਨ ਮੈਂ ਆਪਣੀ ਖੋਵੈ, ਉਹ ਸਭ ਥਾਂ ਆਪਣੀ ਇੱਜ਼ਤ ਗਵਾਉਂਦੇ ਹਨ। ਭਾਵ ਅੰਨ ਦਾ ਤਿਆਗ ਕੋਈ ਐਸਾ ਕੰਮ ਨਹੀਂ ਜਿਸ ਨੂੰ ਦੁਨੀਆ ਪਸੰਦ ਕਰੇ। ਛੋੜਹਿ ਅੰਨ ਕਰਹਿ ਪਾਖੰਡ, ਜੋ ਲੋਕ ਅੰਨ ਛੱਡ ਦਿੰਦੇ ਹਨ ਤੇ ਪਖੰਡ ਕਰਦੇ ਹਨ। ਨਾ ਸੁਹਾਗਨ ਨਾ ਉਹ ਰੰਡ, ਉਹ ਉਹਨਾਂ ਕੁਚੱਜੀਆਂ ਜਨਾਨੀਆਂ ਵਾਂਗ ਹਨ ਜੋ ਨਾ ਸੁਹਾਗਣਾਂ ਹਨ ਨਾ ਰੰਡੀਆਂ ਹਨ। ਪਹਿਲੇ ਸਮਿਆਂ ਵਿੱਚ, ਹੁਣ ਤੇ ਚਲੋ ਇੱਕ ਕਰਵਾ ਚੌਥ ਦਾ ਵਰਤ ਹੀ ਰੱਖਦੀਆਂ ਨੇ ਤੀਵੀਆਂ ਜਾਂ ਇੱਕ ਦੋ ਹੋਰ ਰੱਖਦੀਆਂ ਨੇ, ਪਹਿਲੇ ਸਮਿਆਂ 'ਚ ਬੰਦੇ ਵੀ ਜਿਹੜੇ ਸਾਧੂ ਸੀ ਨਾ, ਉਹ ਵੀ ਅੰਨ ਉੱਨ ਛੱਡੀ ਫਿਰਦੇ ਸੀ। ਅਤੇ ਭਗਤ ਕਬੀਰ ਜੀ ਫਿਰ ਉਹਨਾਂ ਨੂੰ ਕਹਿੰਦੇ ਹਨ ਵੀ ਇਹ ਕੰਮ ਗਲਤ ਹੈ ਤੁਹਾਡੇ ਵਾਸਤੇ, ਵੀ ਜੇ ਤੁਸੀਂ ਅੰਨ ਛੱਡਦੇ ਹੋ ਨਾ ਤੇ ਉਹਨਾਂ ਕੁਚੱਜੀਆਂ ਜਨਾਨੀਆਂ ਵਾਂਗ ਉਹ ਨਾ ਉਹ ਸੁਹਾਗਣਾਂ ਨੇ ਨਾ ਰੰਡੀਆਂ ਹਨ। ਅਤੇ ਜਿਹੜੇ ਅੰਨ ਛੋੜ ਕੇ ਅੱਜ ਕੱਲ੍ਹ ਵੀ ਪਖੰਡ ਕਰਦੇ ਨੇ, ਉਹ ਇਸ ਤਰ੍ਹਾਂ ਹੀ ਫਿਰ ਭਗਤ ਜੀ ਆਪਣੀ ਬਾਣੀ ਵਿੱਚ ਉਹਨਾਂ ਨੂੰ ਚੰਗੀ ਤਰ੍ਹਾਂ ਸੇਧ ਦਿੰਦੇ ਹਨ। ਭਾਈ ਅੰਨ ਨਾ ਛੱਡੋ, ਜੇ ਛੱਡਣਾ ਹੈ ਤੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਛੱਡੋ, ਜੇ ਛੱਡਣਾ ਹੈ ਤੇ ਬੁਰੀਆਂ ਆਦਤਾਂ ਛੱਡੋ। ਸਾਰਾ ਸਾਲ ਤਾਂ ਪ ਪਤੀ ਨੂੰ ਗਾਲਾਂ ਕੱਢਦੀਆਂ ਰਹਿੰਦੀਆਂ ਨੇ ਤੀਵੀਆਂ, ਅਤੇ ਇੱਕ ਕਰਵੇ ਚੌਥ ਵਾਲੇ ਦਿਨ ਲੰਮੀ ਉਮਰ ਦਾ ਵਰਤ ਰੱਖਦੀਆਂ ਨੇ। ਇਹ ਭਗਤ ਜੀ ਕਹਿੰਦੇ ਨੇ ਸਭ ਪਖੰਡ ਹਨ, ਇਹ ਪਖੰਡ ਕਰਨਾ ਛੱਡ ਕੇ ਸਿੱਧੇ ਰਾਹ ਲੱਗ ਕੇ ਪਰਮਾਤਮਾ ਦਾ ਨਾਮ ਜਪਿਆ ਕਰੋ। ਛੋੜਹਿ ਅੰਨ ਕਰਹਿ ਪਾਖੰਡ, ਨਾ ਸੁਹਾਗਣ ਨਾ ਹੋਏ ਰੰਡ। ਜਗ ਮੈਂ ਬਕਤੇ ਦੂਧਾ ਧਾਰੀ। ਅੰਨ ਛੱਡਣ ਵਾਲੇ ਸਾਧੂ ਲੋਕਾਂ ਵਿੱਚ ਆਖਦੇ ਫਿਰਦੇ ਹਨ, ਅਸੀਂ ਨਿਰਾ ਦੁੱਧ ਪੀ ਕੇ ਹੀ ਨਿਰਵਾਹ ਕਰਦੇ ਹਾਂ। ਗੁਪਤੀ ਖਾਵੈ ਵਟਕਾ ਸਾਰੀ, ਪਰ ਚੋਰੀ ਚੋਰੀ ਸਾਰੀ ਦੀ ਸਾਰੀ ਪਿੰਨੀ ਖਾਂਦੇ ਹਨ। ਅੰਨੈ ਬਿਨਾ ਨਾ ਹੋਏ ਸੁਕਾਲ, ਅੰਨ ਤੋਂ ਬਗੈਰ ਸੁਕਾਲ ਨਹੀਂ ਹੋ ਸਕਦਾ, ਅੰਨ ਤੋਂ ਬਗੈਰ ਜੀਵਿਆ ਨਹੀਂ ਜਾ ਸਕਦਾ। ਤਜਿਐ ਅੰਨ ਨਾ ਮਿਲੈ ਗੋਪਾਲ, ਅੰਨ ਛੱਡਿਆਂ ਰੱਬ ਨਹੀਂ ਮਿਲਦਾ। ਕਹੋ ਕਬੀਰ ਹਮ ਐਸੇ ਜਾਣਿਆ, ਹੇ ਕਬੀਰ ਬੇਸ਼ੱਕ ਆਖ ਸਾਨੂੰ ਇਹ ਨਿਸ਼ਚਾ ਹੈ। ਧੰਨ ਅਨਾਦ ਠਾਕੁਰ ਮਨ ਮਾਨਿਆ, ਕਿ ਅੰਨ ਬੜਾ ਸੁੰਦਰ ਪਦਾਰਥ ਹੈ, ਜਿਸ ਨੂੰ ਖਾਧਿਆਂ ਸਿਮਰਨ ਕਰਕੇ ਸਾਡਾ ਮਨ ਭਗਤ ਪਰਮਾਤਮਾ ਨਾਲ ਜੁੜਦਾ ਹੈ। ਭੂਖੈ ਭਗਤ ਨਾ ਕੀਜੈ, ਜੇ ਮਾਲਾ ਆਪਣੀ ਲੀਜੈ। ਭਗਤਾਂ ਨੇ ਸਾਰਿਆਂ ਨੇ ਇਹੀ ਗੱਲ ਕਹੀ ਹੈ ਕਿ ਭੁੱਖੇ ਪੇਟ ਭਗਤੀ ਨਹੀਂ ਹੁੰਦੀ। ਰਾਗ ਗੌਂਡ ਬਾਣੀ ਨਾਮਦੇਉ ਜੀ ਕੀ ਘਰ ਪਹਿਲਾ। ਰਾਗ ਗੌਂਡ ਘਰ ਪਹਿਲੇ ਵਿੱਚ ਭਗਤ ਨਾਮਦੇਵ ਜੀ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਅਸੁਮੇਧ ਜਗਨੇ, ਜੇ ਕੋਈ ਮਨੁੱਖ ਅਸਮੇਧ ਜੱਗ ਕਰੇ। ਤੁਲਾ ਪੁਰਖ ਦਾਨੇ, ਆਪਣੇ ਨਾਲ ਸਾਵਾਂ ਤੋਲ ਕੇ ਸੋਨਾ ਚਾਂਦੀ ਆਦਿਕ ਦਾਨ ਕਰੇ। ਪ੍ਰਾਗ ਇਸਨਾਨੇ, ਅਤੇ ਪ੍ਰਾਗ ਆਦਿਕ ਤੀਰਥਾਂ ਦੇ ਇਸ਼ਨਾਨ ਕਰੇ। ਤੋ ਨਾ ਪੂਜੈ ਹਰਿ ਕੀਰਤ ਨਾਮਾ, ਤਾਂ ਵੀ ਇਹ ਸਾਰੇ ਕੰਮ ਪ੍ਰਭੂ ਦੇ ਨਾਮ ਦੀ, ਪ੍ਰਭੂ ਦੀ ਸਿਫਤ ਸਲਾਹ ਦੀ ਬਰਾਬਰੀ ਨਹੀਂ ਕਰ ਸਕਦੇ। ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਾ ਗਾਤੀ ਲੂਟੈ। ਨਿਰਬਾਨ ਕੀਰਤਨ ਗਾਓ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਕਿਉਂਕਿ ਪਰਮਾਤਮਾ ਦੇ ਨਾਮ ਦੇ ਅੱਗੇ ਇਹ ਸਾਰੇ ਕਰਮ ਕਾਂਡ ਫਿੱਕੇ ਹਨ। ਆਪਣੇ ਰਾਮਹਿ ਭਜ ਰੇ ਮਨ ਆਲਸੀਆ ਰਹਾਉ। ਸੋ ਹੇ ਮੇਰੇ ਆਲਸੀ ਮਨ, ਆਪਣੇ ਪਿਆਰੇ ਪ੍ਰਭੂ ਨੂੰ ਸਿਮਰ। ਰਹਾਉ। ਗਿਆ ਪਿੰਡ ਭਰਤਾ, ਜੇ ਮਨੁੱਖ ਗਿਆ ਤੀਰਥ ਤੇ ਜਾ ਕੇ ਪਿਤਰਾਂ ਨਿਮਿਤ ਪਿੰਡ ਭਰਾਏ। ਬਨਾਰਸ ਅਤ ਬਨਾਰਸ ਅਸ ਬਸਤਾ, ਜੇ ਕਾਂਛੀ ਦੇ ਨਾਲ ਵਗਦੀ ਅਸ ਨਦੀ ਦੇ ਕੰਢੇ ਰਹਿੰਦਾ ਹੋਵੇ। ਮੁਖ ਵੇਦ ਚਤੁਰ ਪੜਤਾ, ਜੇ ਮੂੰਹ ਜੇ ਮੂੰਹੋਂ ਚਾਰੇ ਵੇਦ ਜ਼ਬਾਨੀ ਪੜ੍ਹਦਾ ਹੋਵੇ। ਸਗਲ ਧਰਮ ਅਛਤਾ, ਜੇ ਮਨੁੱਖ ਸਾਰੇ ਕਰਮ ਧਰਮ ਕਰਦਾ ਹੋਵੇ। ਗੁਰ ਗਿਆਨ ਇੰਦਰੀ ਦ੍ਰਿੜਤਾ, ਆਪਣੇ ਗੁਰੂ ਦੀ ਸਿੱਖਿਆ ਲੈ ਕੇ ਇੰਦਰੀਆਂ ਨੂੰ ਕਾਬੂ ਵਿੱਚ ਰੱਖਦਾ ਹੋਵੇ। ਖਟ ਕਰਮ ਸਹਿਤ ਰਹਿਤਾ, ਜੇ ਬ੍ਰਾਹਮਣਾਂ ਵਾਲੇ ਛੇ ਹੀ ਕਰਮ ਕਰਦਾ ਰਹੇ। ਸਿਵਾ ਸਕਤ ਸਬਾਦੰ, ਰਾਮਾਇਣ ਆਦਿਕ ਦਾ ਪਾਠ ਕਰਦਾ ਰਹੇ। ਮਨ ਛੋੜ ਛੋੜ ਸਗਲ ਭੇਦੰ, ਹੇ ਮੇਰੇ ਮਨ, ਇਹ ਸਾਰੇ ਕਰਮ ਛੱਡ ਦੇ, ਛੱਡ ਦੇ ਕਰਮ, ਇਹ ਸਭ ਪ੍ਰਭੂ ਨਾਲੋਂ ਵਿੱਥ ਪਾਉਣ ਵਾਲੇ ਹੀ ਹਨ। ਸਿਮਰ ਸਿਮਰ ਗੋਬਿੰਦੰ, ਹੇ ਨਾਮਦੇਵ, ਗੋਬਿੰਦ ਦਾ ਭਜਨ ਕਰ, ਪ੍ਰਭੂ ਦਾ ਨਾਮ ਸਿਮਰ। ਭਜ ਨਾਮਾ ਤਰਸ ਭਵ ਸਿਧੰ, ਨਾਮ ਸਿਮਰਿਆਂ ਹੀ ਭਗਤ ਨਾਮ ਜੀ ਕਹਿੰਦੇ ਹਨ ਕਿ ਸੰਸਾਰ ਸਮੁੰਦਰ ਤੋਂ ਪਾਰ ਲੰਘੇਗਾ। ਗੌਂਡ ਨਾਦ ਭਰਮੇ ਜੈਸੇ ਮਿਰਗਾਏ, ਜਿਵੇਂ ਹਰਨ ਆਪਣਾ ਆਪ ਭੁਲਾ ਕੇ ਨਾਦ ਦੇ ਪਿੱਛੇ ਦੌੜਦਾ ਹੈ। ਪ੍ਰਾਨ ਤਜੇ ਵਾ ਕੋ ਧਿਆਨ ਨਾ ਜਾਏ, ਜਿੰਦ ਦੇ ਦਿੰਦਾ ਹੈ ਪਰ ਉਸ ਨੂੰ ਨਾਦ ਦਾ ਧਿਆਨ ਨਹੀਂ ਵਿਸਰਦਾ।
ਪੁਰਾਣੇ ਸਮਿਆਂ ਵਿੱਚ ਜਦੋਂ ਸ਼ਿਕਾਰੀ ਸ਼ਿਕਾਰ ਖੇਡਦੇ ਸੀ ਤੇ ਘੜੇ ਉੱਤੇ ਕੋਈ ਇੱਦਾਂ ਦਾ ਸਿਸਟਮ ਲਾਉਂਦੇ ਸੀ, ਘੰਡੇ ਹੇੜੇ ਦੀ ਆਵਾਜ਼ ਉਹਦੇ ਵਿੱਚੋਂ ਨਿਕਲਦੀ ਸੀ ਅਤੇ ਜੋ ਹਰਨ ਹੁੰਦਾ ਸੀ ਉਹ ਉਸ ਆਵਾਜ਼ 'ਤੇ ਬਹੁਤ ਮਸਤ ਹੁੰਦਾ ਸੀ। ਜਿਹੜੇ ਪਾਸਿਓਂ ਸ਼ਿਕਾਰੀ ਉਹ ਵਜਾਉਂਦਾ ਸੀ ਸਾਜ਼ ਬਣਾ ਕੇ ਘੜੇ ਦਾ, ਅਤੇ ਉਸ ਵੱਲ ਖਿੱਚਿਆ ਜਾਂਦਾ ਸੀ, ਉਸ ਵੱਲ ਦੌੜਦਾ ਜਾਂਦਾ ਸੀ। ਫਿਰ ਅੱਗੇ ਸ਼ਿਕਾਰੀ ਨਿਸ਼ਾਨਾ ਬੰਨ੍ਹ ਕੇ ਉਸ ਨੂੰ ਮਾਰ ਦਿੰਦਾ ਸੀ। ਭਗਤ ਜੀ ਇਸ ਤਰ੍ਹਾਂ ਆਪਣੀ ਬਾਣੀ ਵਿੱਚ ਫਰਮਾਨ ਕਰਦੇ ਹਨ ਕਿ ਮਾਇਆ ਦਾ ਜਾਲ ਸਾਰਾ ਇਹ ਉਹ ਨਾਦ ਹੀ ਹੈ ਜਿਹਦੇ ਵਿੱਚ ਮਨੁੱਖ ਫਸਿਆ ਹੋਇਆ ਹੈ। ਪ੍ਰਾਨ ਤਜੇ ਵਾ ਕੋ ਧਿਆਨ ਨਾ ਜਾਏ, ਜਿੰਦ ਦੇ ਦਿੰਦਾ ਹੈ ਪਰ ਉਸ ਉਸ ਨੂੰ ਉਸ ਨਾਦ ਦਾ ਧਿਆਨ ਨਹੀਂ ਵਿਸਰਦਾ ਹਰਨ ਨੂੰ। ਐਸੇ ਰਾਮਾ ਐਸੇ ਹੇਰੋ, ਮੈਂ ਵੀ ਪ੍ਰਭੂ ਨੂੰ ਇਉਂ ਹੀ ਤੱਕਦਾ ਹਾਂ। ਰਾਮ ਛੋੜ ਚਿਤ ਅਨਤ ਨਾ ਫੇਰੋ ਰਹਾਓ। ਮੈਂ ਆਪਣੇ ਪਿਆਰੇ ਪ੍ਰਭੂ ਦੀ ਯਾਦ ਛੱਡ ਕੇ ਕਿਸੇ ਹੋਰ ਪਾਸੇ ਵੱਲ ਆਪਣੇ ਚਿੱਤ ਨੂੰ ਨਹੀਂ ਜਾਣ ਦਿੰਦਾ। ਰਹਾਓ। ਜਿਉ ਮੀਨਾ ਹੇਰੈ ਪਸੁਆਰਾ, ਜਿਵੇਂ ਮਾਹੀਗੀਰ ਮੱਛੀਆਂ ਵੱਲ ਤੱਕਦਾ ਹੈ। ਸੋਨਾ ਘੜਤੇ ਹਿਰੈ ਸੁਨਾਰਾ, ਜਿਵੇਂ ਸੋਨਾ ਘੜਦਿਆਂ ਸੁਨਿਆਰਾ ਸੋਨੇ ਵੱਲ ਗਹੁ ਨਾਲ ਤੱਕਦਾ ਹੈ। ਜਿਉ ਬਿਖਈ ਹੇਰੈ ਪਰ ਨਾਰੀ, ਜਿਵੇਂ ਵਿਸ਼ਈ ਮਨੁੱਖ ਪਰਾਈ ਨਾਰ ਵੱਲ ਤੱਕਦਾ ਹੈ। ਕੌਡਾ ਡਾਰਤ ਹਿਰੈ ਜੁਆਰੀ, ਜਿਵੇਂ ਜੂਆ ਖੇਡਣ ਵਾਲਾ ਜੁਆਰੀਆਂ ਕੌਡਾਂ ਸੁੱਟ ਕੇ ਗਹੁ ਨਾਲ ਤੱਕਦਾ ਹੈ ਕਿ ਕੀ ਦਾਉ ਪਿਆ ਹੈ। ਜਹ ਜਹ ਦੇਖੋ ਤਹ ਤਹ ਰਾਮਾ, ਉਸੇ ਤਰ੍ਹਾਂ ਮੈਂ ਵੀ ਜਿੱਧਰ ਤੱਕਦਾ ਹਾਂ ਪ੍ਰਭੂ ਹੀ ਪ੍ਰਭੂ ਵੇਖਦਾ ਹਾਂ। ਮੇਰੀ ਸੁਰਤ ਸਦਾ ਪ੍ਰਭੂ ਵਿੱਚ ਹੀ ਰਹਿੰਦੀ ਹੈ। ਹਰ ਕੇ ਚਰਨ ਨਿਤ ਧਿਆਵੈ ਨਾਮਾ, ਮੈਂ ਨਾਮਦੇਵ ਇਹਨਾਂ ਸਾਰਿਆਂ ਵਾਂਗ ਸਦਾ ਆਪਣੇ ਪ੍ਰਭੂ ਨੂੰ ਸਿਮਰਦਾ ਹਾਂ। ਜਿਸ ਤਰ੍ਹਾਂ ਲੋਕ ਆਪੋ ਆਪਣਾ ਕੰਮ ਧਿਆਨ ਨਾਲ ਕਰਦੇ ਹਨ, ਮੇਰਾ ਕੰਮ ਹੈ ਪਰਮਾਤਮਾ ਨੂੰ ਸਿਮਰਨਾ ਤੇ ਮੈਂ ਬੜਾ ਧਿਆਨ ਲਾ ਕੇ ਪਰਮਾਤਮਾ ਦਾ ਸਿਮਰਨ ਕਰਦਾ ਹਾਂ। ਭਗਤ ਨਾਮਦੇਵ ਜੀ ਆਪਣੀ ਬਾਣੀ ਵਿੱਚ ਫਰਮਾਨ ਕਰਦੇ ਹਨ। ਗੌਂਡ ਮੋਹ ਕੋ ਤਾਰ ਲੈ ਰਾਮਾ ਤਾਰ ਲੈ, ਹੇ ਮੇਰੇ ਰਾਮ ਮੈਨੂੰ ਸੰਸਾਰ ਸਮੁੰਦਰ ਤੋਂ ਤਾਰ ਲੈ, ਬਚਾ ਲੈ ਪਰਮਾਤਮਾ। ਮੈਂ ਜਾਨ ਜਨ ਤਰਬੇ ਨਾ ਜਾਣੋ, ਬਾਪ ਬੀਠੁਲਾ ਬਾਹਾ ਦੇ ਰਹਾਓ। ਹੇ ਮੇਰੇ ਪਿਤਾ ਪ੍ਰਭੂ, ਮੈਨੂੰ ਆਪਣੀ ਬਾਂਹ ਫੜਾ, ਮੈਂ ਤੇਰਾ ਅਣਜਾਣ ਸੇਵਕ ਹਾਂ, ਮੈਂ ਤਰਨਾ ਨਹੀਂ ਜਾਣਦਾ। ਰਹਾਓ। ਨਰ ਤੇ ਸੁਰ ਹੋਏ ਜਾਤ ਨਿਮਖ ਮੈਂ, ਸਤਿਗੁਰ ਬੁੱਧ ਸਿਖਲਾਈ। ਹੇ ਬੀਠੁਲ ਪਿਤਾ, ਮੈਨੂੰ ਵੀ ਗੁਰੂ ਮਿਲਾ, ਗੁਰੂ ਤੋਂ ਮਿਲੀ ਮੱਤ ਦੀ ਬਰਕਤ ਨਾਲ ਅੱਖ ਦੇ ਫੋਰ ਵਿੱਚ ਮਨੁੱਖਾਂ ਤੋਂ ਦੇਵਤੇ ਬਣ ਜਾਈਦਾ ਹੈ। ਨਰ ਤੇ ਉਪਜ ਸੁਰਗ ਕੋ ਜੀਤਿਓ, ਸੋ ਔਖਦ ਮੈਂ ਪਾਈ। ਹੇ ਪਿਤਾ ਪਰਮਾਤਮਾ, ਮਿਹਰ ਕਰ, ਮੈਂ ਵੀ ਉਹ ਦਵਾਈ ਹਾਸਲ ਕਰ ਲਵਾਂ ਜਿਸ ਨਾਲ ਮਨੁੱਖਾਂ ਤੋਂ ਜੰਮ ਕੇ, ਭਾਵ ਮਨੁੱਖ ਜਾਤੀ ਵਿੱਚੋਂ ਹੋ ਕੇ, ਮਨੁੱਖਾ ਜਾਤੀ ਵਿੱਚੋਂ ਹੋ ਕੇ ਸੁਰਗ ਨੂੰ ਜਿੱਤਿਆ ਜਾ ਸਕਦਾ ਹੈ, ਭਾਵ ਸੁਰਗ ਦੀ ਵੀ ਪਰਵਾਹ ਨਹੀਂ ਰਹਿੰਦੀ। ਜਹਾਂ ਜਹਾਂ ਧੂ ਨਾਰਦ ਟੇਕੇ, ਨੈਣ ਟਿਕਾਵੋ ਮੋਹੇ। ਹੇ ਮੇਰੇ RAM, ਤੂੰ ਜਿਸ ਜਿਸ ਆਤਮਿਕ ਟਿਕਾਣੇ ਧਰੂ ਤੇ ਨਾਰਦ ਵਰਗੇ ਭਗਤਾਂ ਨੂੰ ਅਪੜਾਇਆ ਹੈ, ਮੈਨੂੰ ਸਦਾ ਲਈ ਅਪੜਾ ਦੇ ਉਸ ਟਿਕਾਣੇ ਤੇ। ਤੇਰੇ ਨਾਮ ਅਵਿਲੰਬ ਬਹੁਤ ਜਨ ਉਧਰੇ, ਨਾਮੇ ਕੀ ਨਿਜ ਮਤ ਇਹ। ਮੇਰਾ ਨਾਮਦੇਵ ਦਾ ਇਹ ਪੱਕਾ ਨਿਸ਼ਚਾ ਹੈ ਕਿ ਤੇਰੇ ਨਾਮ ਦੇ ਆਸਰੇ ਬੇਅੰਤ ਜੀਵ ਸੰਸਾਰ ਸਮੁੰਦਰ ਦੇ ਵਿਕਾਰਾਂ ਤੋਂ ਬਚ ਨਿਕਲਦੇ ਹਨ। ਭਾਵ ਪ੍ਰਭੂ ਤੋਂ ਨਾਮ ਸਿਮਰਨ ਦੀ ਮੰਗ, ਨਾਮ ਦੀ ਬਰਕਤ ਨਾਲ ਸੁਰਗ ਦੀ ਵੀ ਲਾਲਸਾ ਨਹੀਂ ਰਹਿੰਦੀ, ਕਿਉਂਕਿ ਜਿੱਥੇ ਪਰਮਾਤਮਾ ਦਾ ਨਾਮ ਆ ਜਾਂਦਾ ਹੈ ਉੱਥੇ ਸਵਰਗਾਂ ਦਾ ਫਿਰ ਚਾਅ ਨਹੀਂ ਰਹਿੰਦਾ, ਕਿਉਂਕਿ ਪਰਮਾਤਮਾ ਦੇ ਨਾਮ ਵਿੱਚ ਹੀ ਕਰੋੜਾਂ ਸਵਰਗ ਹਨ। ਜਹਾਂ ਜਹਾਂ ਧਰੂ ਨਾਰਦ ਟੇਕੇ, ਨੈਣ ਟਿਕਾਵੋ ਮੋਹੇ। ਤੇਰੇ ਨਾਮ ਅਵਿਲੰਬ ਬਹੁਤ ਜਨ ਉਧਰੇ, ਨਾਮੇ ਕੀ ਨਿਜ ਮਤ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਠ ਸੌ ਤਿਹੱਤਰ ਨੰਬਰ ਅੰਗ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਠ ਸੌ ਚੁਹੱਤਰ ਨੰਬਰ ਅੰਗ ਦੀ ਵਿਆਖਿਆ ਦੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।